ਹਰਾ ਦੇ ਜਿਲ੍ਹਾ ਪ੍ਰਸ਼ਾਸਨ ਵੱਲੋਂ ਵੱਡੇ ਪੱਧਰ ਤੇ ਸਰਚਵੇਸ਼ਨ ਕੀਤਾ ਗਿਆ ਕੀ ਮਸਲਾ ਕੀ ਹੈ ਆ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਪੰਜਾਬ ਦੇ ਵਿੱਚ ਇੱਕ ਵੱਡੇ ਪੱਧਰ ਤੇ ਨਸ਼ਿਆਂ ਖਿਲਾਫ ਜੰਗ ਦਾ ਨਗਾੜਾ ਵੱਜ ਚੁਕਿਆ ਹੈਗਾ ਤੇ ਸਾਨੂੰ ਬੜੇ ਸਖਤ ਹਦਾਇਤਾਂ ਨੇ ਕਿ ਅਸੀਂ ਪੂਰੇ समर्पित होके नश्या ਦੇ ਖਿਲਾਫ ਕੰਮ ਕਰਨਾ ਹੈਗਾ ਜਿਹੜੀ ਪੰਜਾਬ ਪੁਲਿਸ ਦੀ ਟੀਮ ਹੈ ਸੰਗਰੂਰ ਪੁਲਿਸ ਦੀ ਟੀਮ ਹੈ ਉਹ ਅੱਜ ਇੱਥੇ ਸੰਗਰੂਰ ਡਿਸਟ੍ਰਿਕਟ ਵਿੱਚ ਅਤੇ ਪੂਰੇ ਸੂਬੇ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸੀਨੀਅਰ ਅਫਸਰਾਂ ਦੀ ਰਹਿਨੁਮਾਈ ਹੇਠ ਇਹ ਕੋਆਰਡੀਨੇਟ ਸਰਚ ਆਪਰੇਸ਼ਨ ਕਾਸੋ ਆਪਰੇਸ਼ਨ ਜਾਰੀ ਨੇ ਇਹਦੇ ਤਹਿਤ ਅਸੀਂ ਸਾਡੇ ਜਿਹੜੇ ਨਸ਼ਿਆਂ ਦੇ ਹੌਟਸਪੌਟ ਨੇ ਜਿਵੇਂ ਆਪਾਂ ਜਿੱਥੇ ਇੰਦਰਾ ਬਸਤੀ ਇਕੱਠੇ ਹੋਏ ਹਾਂ ਤੇ ਇੱਥੇ ਵੱਡੇ ਪੱਧਰ ਤੇ ਅਗਸਟਡ ਅਫਸਰ ਐਸ ਐਚਓ ਸਹਿਬਾਨ ਇਨਚਾਰजेस ਅਤੇ ਫੋਰਸ ਦੀ ਗਿਣਤੀ ਨੇ ਏਰੀਆ ਨੂੰ ਸੀਲ ਕੀਤਾ ਤੇ ਚੈਕਿੰਗ ਕੀਤੀ ਉਹਦੇ ਵਿੱਚੋਂ ਸਾਡੀ ਬਰਾਮਦਗੀ ਵੀ ਹੋਈ ਹੈ ਇਸ ਤੋਂ ਇਲਾਵਾ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਅਸੀਂ ਸਾਡੀ ਸ਼ਿਫਟਿੰਗ ਨਾਕਾਬੰਦੀ ਤੇ ਛੋਟੇ ਸਰਚ ਆਪਰੇਸ਼ਨ ਹੋਰ ਜਗ੍ਹਾ ਤੇ ਵੀ ਜ਼ਿਲ੍ਹੇ ਦੇ ਵਿੱਚ ਜਾਰੀ ਕੀਤੇ ਹੋਏ ਨੇ ਤੇ ਜਿਹੜੀ ਵੀ ਸਾਡੀ ਬੰਦੀ ਪੂਰੀ ਰਿਕਵਰੀ ਹੋਏਗੀ ਜਿਹੜੀ ਵੀ ਸਾਡੇ ਇਸ ਦੇ ਵਿੱਚ ਬਰਾਮਦਗੀ ਹੋਏਗੀ ਉਸ ਦੇ ਬਾਰੇ ਅਸੀਂ ਤੁਹਾਨੂੰ ਕੁਝ ਸਮੇਂ ਬਾਅਦ ਪ੍ਰੈਸ ਨੋਟ ਵੀ ਜਾਰੀ ਕਰਾਂਗੇ ਖਾਸ ਕਰਕੇ ਕੋਲਾਂ ਨੂੰ ਚੁਰੰਦਾ ਜੀ ਸਾਡੇ ਜਿਹੜੀ ਡਰੱਗ ਹੌਟਸਪੌਟ ਨੇ ਇਹ ਪੂਰੇ ਜ਼ਿਲ੍ਹੇ ਦੇ ਵਿੱਚ ਆਈਡੈਂਟੀਫਾਈਡ ਨੇ ਇਹਦੇ ਵਿੱਚ ਅਸੀਂ ਜੋ ਕਾਸੋ ਆਪਰੇਸ਼ਨ ਕਰਨੇ ਹੈਗੇ ਉਹ ਪੂਰੇ ਕੁਝ ਕੁ ਦਿਨਾਂ ਬਾਅਦ ਹਰ ਇੱਕ ਡਰੱਗ ਸਪੌਟ ਤੇ ਕਰਾਂਗੇ ਅਸੀਂ ਅੱਜ ਸ਼ੁਰੂਆਤ ਇਥੇ ਕੀਤੀ ਹੈ ਇਸ ਤੋਂ ਬਾਅਦ ਅਸੀਂ ਸੰਗਰੂਰ ਅਸੀਂ ਡਿੜਬਾ ਧੂਰੀ ਹਰ ਜ਼ਿਲ੍ਹੇ ਹਰ ਹਲਕੇ ਦੇ ਵਿੱਚ ਇੱਕ ਆਸੂ ਆਪਰੇਸ਼ਨ ਕਰਾਂਗੇ ਸਰ ਜੀ ਨੂੰ ਐਜੂਕੇਟ ਕਰਨ ਲਈ ਕੁਝ ਇਸ ਤਰ੍ਹਾਂ ਦਾ ਬਿਆਨ ਜਿਦੋਂ ਕੱਲ ਸਾਡੀ ਇੱਕ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਲਈ ਤੀ ਸੀ ਸਾਰੇ ਡੀਸੀ ਸਾਹਿਬਾਨ ਸਾਰੇ ਸੀਪੀਜ਼ ਐਸਐਸਪੀਜ਼ ਰੇਂਜ ਡੀਆਈਜੀ ਸਾਰੇ ਸੀਨੀਅਰ ਅਫਸਰ ਜੋ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੇ ਵੀ ਤੇ ਇਹ ਸਭ ਨੂੰ ਤੇ ਸਭ ਨੂੰ ਜਿਹੜੀ ਦਿਸ਼ਾ ਨਿਰਦੇਸ਼ ਸੀ ਹਦਾਇਤਾਂ ਸੀ ਕਿ ਦੋ ਪੱਧਰ ਤੇ ਇਹ ਲੜਾਈ ਹੋਣੀ ਹੈ ਪਹਿਲੀ ਗੱਲ ਹੈਗੀ ਜੀ ਕਿ ਜਿਹੜੇ ਇਹ ਪ੍ਰੀਵੈਂਟਿਵ ਜਿਸ ਦੇ ਆਪਾਂ ਕੰਮ ਕਰ ਰਹੇ ਹਾਂ ਅੱਜ ਤੇ ਦੂਸਰਾ ਹੈਗਾ ਕਿ ਨਾਲ ਦੇ ਨਾਲ ਹੀ ਜਿਹੜਾ ਬੱਚਿਆਂ ਨੂੰ ਐਜੂਕੇਟ ਕਰਨਾ ਸਕੂਲਾਂ ਦੇ ਵਿੱਚ ਕਾਲਜਾਂ ਦੇ ਵਿੱਚ ਜਿਹੜਾ ਇਹ ਮੋਹੱਲਿਆਂ ਦੇ ਵਿੱਚ ਇੱਥੇ ਸਕਿੱਲ ਡਿਵੈਲਪਮੈਂਟ ਤੇ ਫੋਕਸ ਕਰਨਾ ਉਹ ਦੋਵੇਂ ਪੱਧਰ ਦੇ ਜਿਹੜੀ ਇਹ ਲੜਾਈ ਹੈਗੀ ਤੇ ਜਿਹੜੀ ਇਹ ਕਾਰਵਾਈ ਹੈ ਉਹ ਕੀਤੀ ਜਾਊਗੀ ਪ੍ਰਾਪਰਟੀ ਜ਼ਬਤ ਕਰਨ ਦਾ ਜਾਂ ਉਹਨੂੰ ਢਾਣ ਦਾ ਵੀ ਇਸ ਤਰ੍ਹਾਂ ਦਾ ਵੀ ਕੋਈ ਜਿਹੜਾ ਅਸੀਂ ਪ੍ਰਾਪਰਟੀ ਜ਼ਬਤ ਕੀਤਾ ਜੀ ਅਸੀਂ ਸ਼ੇਰਪੁਰ ਵਿੱਚ ਹਾਲ ਫਿਲਹਾਲ ਵਿੱਚ ਹੀ ਇੱਕ ਪ੍ਰਾਪਰਟੀ ਨੂੰ ਫ੍ਰੀਜ਼ ਕਰਵਾਇਆ ਹੈਗਾ ਇੱਕ ਲਹਿਰੇ ਦੇ ਵਿੱਚ ਪ੍ਰਾਪਰਟੀ ਫ੍ਰੀਜ਼ ਹੋਈ ਹੈ ਉਸ ਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਉਸ ਦੇ ਆਰਡਰਸ ਆ ਚੁੱਕੇ ਨੇ ਤੇ ਉਸ ਤੋਂ ਇਲਾਵਾ ਜਿਹੜੀ ਵੀ ਬਣਦੀ ਕਾਰਵਾਈ ਹੈਗੀ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕਿਸੇ ਦੇ ਨਜਾਇਜ਼ ਪ੍ਰਾਪਰਟੀ ਦੇ ਖਿਲਾਫ ਉਸ ਦੀ ਵੀ ਮہم ਆਨੰਦ ਨੇ ਕੋਈ ਦੋਸ਼ੀ ਵੀ ਫੜਗੇ ਨਹੀਂ ਜਿਹੜੀ ਕੰਮ ਕਰ ਵੀ ਹੈ ਜੀ ਪੱਖੀ ਬਹੁਤ ਜ਼ਿਆਦਾ ਦਰਕਿ ਨੇ ਉਹਦੇ ਤਹਿਤ ਵੀ ਕਿਸ ਤਰ੍ਹਾਂ ਦੀ ਕਾਰਵਾਈ ਸਮਝੋ ਔਰਤਾਂ ਦੀ ਵੀ ਕੰਮ ਕਰਦੀ ਹੈ ਜੀ ਮੈਂ ਜਿਵੇਂ ਪਹਿਲਾਂ ਵੀ ਦੱਸਿਆ ਹੈਗਾ ਜੀ ਕਿ ਇਸ ਦੇ ਵਿੱਚ ਦੋ ਪੱਖਾਂ ਤੋਂ ਅਸੀਂ ਕਾਰਵਾਈ ਕਰਾਂਗੇ ਇੱਕ ਤਾਂ ਹੋ ਗਿਆ ਜੀ ਕਿ ਇਹ ਨਹੀਂ ਹੈਗਾ ਕਿ ਕੋਆਰਡੀਨੇਟ ਸਰਚ ਆਪਰੇਸ਼ਨ ਹੋ ਗਿਆ ਤੇ ਉਹ ਇੱਥੇ ਗੱਲ ਮੁੱਕ ਗਈ ਇੱਥੇ ਜੀ ਰੀਹੈਬਿਲੀਟੇਟਿਵ ਕੰਮ ਵੀ ਕਰਨਾ ਪਏਗਾ ਜਿਸ ਦੇ ਵਾਸਤੇ ਡੀਸੀ ਦਫਤਰ ਅਤੇ ਸਾਰੇ ਸਿਵਲ ਪ੍ਰਸ਼ਾਸਨ ਨੂੰ ਵੀ ਹਦਾਇਤਾਂ ਦਿੱਤੀਆਂ ਨੇ ਕਿ ਜਦੋਂ ਵੀ ਡਰਗ ਰੀਹੈਬਿਟੇਸ਼ਨ ਸੈਂਟਰ ਨੇ ਜਿਹੜੇ ਸਾਡੇ ਕਿ ਉੱਥੇ ਪ੍ਰੋਪਰ ਸਾਰੀ ਅਵੇਲੇਬਿਲਟੀ ਹੋਏ ਡਾਕਟਰਾਂ ਦੀ ਉੱਥੇ ਜਦੋਂ ਮਰੀਜ਼ ਜਾਂਦਾ ਐਡਮਿਟ ਹੁੰਦਾ ਐ ਐਡਿਕਟ ਹੁੰਦਾ ਜਿਹੜਾ ਜੇ ਆਪਾਂ ਕਹੀਏ ਕਿ ਜੀ ਜੋ ਕੋਈ ਸਿਰਫ ਕੰਜ਼ਿਊਮ ਕਰ ਰਹਾ ਹੈ ਆਪਣੇ ਘਰਾਂ ਪਿੰਡਾਂ ਦੇ ਵਿੱਚ ਤੇ ਅਸੀਂ ਵੜ ਕੇ ਉਹਨਾਂ ਤੇ ਪਰਚਾ ਦੇਵਾਂਗੇ ਬਿਲਕੁਲ ਵੀ ਨਹੀਂ ਅਸੀਂ ਉਹਨਾਂ ਦਾ ਇਲਾਜ ਕਰਾਉਣਾ ਚਾਹੁੰਦੇ ਹਾਂ ਤੇ ਇਸ ਦੇ ਲਈ ਜਦੋਂ ਉੱਥੇ ਜਾ ਕੇ ਭਰਤੀ ਹੋਣ ਤਾਂ ਉਹਨਾਂ ਦੇ ਪਰਿਵਾਰ ਦਾ ਉਹਨਾਂ ਦਾ ਧਿਆਨ ਰੱਖਿਆ ਜਾਵੇ ਦੂਸਰੇ ਪਦਰਤੇ ਜਿਹੜੀ ਅਗਰ ਕੋਈ ਲੇਡੀਜ਼ ਜਾਂ ਕੋਈ ਜੈਂਟਸ ਕੋਈ ਵੀ ਕੰਮ ਕਰਦਾ ਹੈ ਤੇ ਜਿਹੜਾ ਸਮਾਜ ਨੂੰ ਇੱਕ ਕੋੜ ਫੈਲਾ ਰਿਹਾ ਉਹਨਾਂ ਤੇ ਸਖਤੋ ਸਖਤ ਕਾਰਵਾਈ ਕੀਤੀ ਜਾਊਗੀ ਪ੍ਰਪਰਟੀ ਬੇਚਨੇ ਅਤੇ ਖਰੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਪਰਟیز